ਗੁਰੂ ਨਾਨਕ ਸਾਹਿਬ ਜਦੋਂ ਬਈ ਨਦੀ ਤੋਂ ਬਾਹਰ ਆਉਂਦੇ ਐ ਇੱਕ ਆਵਾਜ਼ ਲਾਈ ਨਾ ਹਮ ਹਿੰਦੂ ਨਾ ਮੁਸਲਮਾਨ ਸultanpur ਸਾਹਿਬ ਦੀ ਧਰਤੀ ਤੇ ਮੁਸਲਮਾਨ ਭਰਾਵਾਂ ਦਾ ਬੇਸੇਵਾ ਬਹੁਤ ਸੀ ਕੁਝ ਕਾਜੀ ਇਕੱਤਰ ਹੋ ਕੇ ਤੇ ਗੁਰੂ ਨਾਨਕ ਸਾਹਿਬ ਜੀ ਦੀ ਸ਼ਰਨ ਵਿੱਚ ਆਏ ਤੇ ਕਹਿਣ ਲੱਗੇ ਵੀ ਸਹਿਬਾ ਜੇ ਤੁਸੀਂ ਬਿਤਕਰਾ ਨਹੀਂ ਕਰਦੇ ਤੁਹਾਨੂੰ ਸਾਰੀ ਕੋਝੇ ਲੱਗਦੇ ਐ ਤੇ ਫਿਰ ਇੱਕ ਕੰਮ ਕਰੋ ਵੀ ਤੁਸੀਂ ਮਸਜਿਦ ਵਿੱਚ ਚੱਲੋ ਤੇ ਸਾਡੇ ਨਾਲ ਨਮਾਜ਼ ਅਦਾ ਕਰੋ ਚੱਲ ਕੇ ਗੁਰੂ ਨਾਲ ਸਹਿਫ ਲੱਗੇ ਭਲਿਓ ਰੱਬ ਦਾ ਹੀ ਨਾਂ ਲੈਣੇ ਚੱਲੋ ਚਲੀਏ ਚਲੇ ਗਏ ਜਦੋਂ ਮਸਜਿਦ ਵਿੱਚ ਪਹੁੰਚੇ ਨਮਾਜ਼ ਅਦਾ ਕਰਨ ਦੀ ਗੱਲ ਚੱਲੀ ਇਸ 7 ਨੇ ਇੱਕ ਬਤਨਾਖਿਆ ਵੀ ਭਲਿਓ ਕਾਜ਼ੀਆਂ ਨੂੰ ਆਖਿਆ ਨਮਾਜ਼ ਮੈਂ ਪੜਾਂਗਾ ਪਰ ਪੜਾਂਗਾ ਤਾਂ ਜੇ ਤੁਸੀਂ ਪੜੋਗੇ ਹੁਣ ਕਾਜ਼ੀ ਕਹਿ ਲੱਗੇ ਵੀ ਇਹ ਸਾਡਾ ਤੇ ਨਿਤਦਾ ਹੀ ਕਰਨੇ ਅਸੀਂ ਤੇ ਰੋਜ਼ਾਨਾ ਹੀ ਪੜਦੇ ਹ ਕੋਈ ਗੱਲ ਨਹੀਂ ਤੁਸੀਂ ਸਾਡੇ ਨਾਲ ਹੀ ਪੜਿਓ ਅਸੀਂ ਵੀ ਇਹੀ ਚਾਹੁੰਦੇ ਹਾਂ ਮਸੱਲਾ ਵਿਸ਼ਾਲਿਆ ਸਾਰਿਆਂ ਨੇ ਆਪੋ ਆਪਣੀ ਜਗ੍ਹਾ ਤੇ ਬੈਠ ਕੇ ਜਿੰਨੀ ਵੀ ਨਮਾਜ਼ ਅਦਾ ਕਰਨ ਦੀ ਮਰਿਆਦਾ ਕਿਰਿਆ ਮੁਖ ਤੋਂ ਪਵਿੱਤਰ ਕੁਰਾਨ ਦੇ ਸ਼ਬਦ ਪੜੇ ਪੰਜ ਵਾਰੀ ਖੁਦਾ ਨੂੰ ਸਜਦਾ ਕੀਤਾ ਸੱਜੇ ਖੰਬੇ ਮੁਖ ਘਮਾਇਆ ਜਿੰਨੀ ਵੀ ਮਰਿਆਦਾ ਕਾਜ਼ੀਆਂ ਸਾਰੀ ਨਿਭਾਈ ਜਦੋਂ ਨੇਤਰ ਖੋਲੇ ਗੁਰੂ ਨਾਨਕ ਸਾਹਿਬ ਖਲੋਤੇ ਸਨ ਸਹਿਬ ਕਹਿਣ ਲੱਗੇ ਵੀ ਸਤਗੁਰੂ ਗੱਲਾਂ ਕਰਨੀਆਂ ਬਹੁਤ ਸੌਖੀਆਂ ਹੈ ਕਹਿਣਾ ਬਹੁਤ ਸੌਖਾ ਵੀ ਸਾਰੀ ਮੈਂ ਸਾਰਿਆਂ ਨੂੰ ਕੋ ਦਾ ਡਰਨਾ ਹੈ ਪਰ ਤੁਸੀਂ ਤੇ ਆਪਣੇ ਕਹੇ ਹੋਏ ਬੋਲਾਂ ਤੋਂ ਮੁਕਰ ਗਏ ਹੋ ਸਹਿਬ ਕਹਿਣ ਲੱਗੇ ਵੀ ਭਲਿਓ ਮੈਂ ਤੁਹਾਨੂੰ ਪਹਿਲਾਂ ਆਖਿਆ ਸੀ ਵੀ ਨਮਾਜ਼ ਤੁਸੀਂ ਪੜੋਗੇ ਤਾਂ ਮੈਂ ਪੜਾਂਗਾ ਉਹਨਾ ਖਿਆਬੀ ਅਸੀ ਤੇ ਸਤਿਗੁਰੂ ਤੁਹਾਡੇ ਸਾਹਮਣੇ ਨਮਾਜ਼ ਪੜ੍ਹੀ ਐ ਤੁਹਾਡੇ ਸਾਹਮਣੇ ਪੜ੍ਹੀ ਐ ਹੁਣ ਉਹ ਗੁਰੂ ਨੂੰ ਜਾਣਦੇ ਨਹੀਂ ਸੰਤ ਅੰਤਰਜਾਮੀ ਪਾਤਸ਼ਾਹ ਨੂੰ ਸਹਿਬ ਨੂੰ ਨਾਂ ਜਾਣਨ ਦੇ ਕਾਰਨ ਉਹਨਾਂ ਆਖਿਆ ਸੀ ਤੇ ਨਮਾਜ਼ ਪੜ੍ਹੀ ਐ ਪਰ ਤੁਸੀਂ ਬਚਨ ਕਰਕੇ ਮੁਕਰ ਗਏ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਨਾ ਇੱਕ ਇੱਕ ਕਾਜੀ ਨੂੰ ਉਹਦੇ ਅੰਦਰ ਦੀ ਬਿਰਤੀ ਦੱਸੀ ਸੀ ਇੱਕ ਕਾਜੀ ਨੂੰ ਆਖਿਆ ਕਾਜੀ ਬੈਠਾ ਤੂੰ ਧਾਰਮਿਕ ਅਸਥਾਨ ਤੇ ਐ ਪੜ ਤੂੰ ਨਮਾਜ਼ ਰਿਹਾ ਖੁਦਾ ਦੀ ਇਬਾਦਤ ਕਰ ਰਿਹਾ ਪਰ ਸੱਚ ਜਾਣ ਤੂੰ ਸੁਰਤ ਕਰਕੇ ਮਨ ਕਰਕੇ ਕਾਬਲ ਦੀ ਧਰਤੀ ਤੇ ਘੋੜੇ ਖਰੀਦੀ ਜਾ ਰਿਹਾ ਸੁਰਤ ਕਰਕੇ ਤੇ ਉੱਥੇ ਐ ਦੂਜੇ ਕਾਜੀ ਨੂੰ ਬਚਨ ਆਖਿਆ ਕਹਿ ਲੱਗੇ ਐ ਕਾਜੀ ਬੈਠਾ ਤੂੰ ਧਾਰਮਿਕ ਸਥਾਨ ਤੇ ਐ ਨਮਾਜ਼ ਮੁਖ ਤੋਂ ਪੜੀ ਜਾ ਰਿਹਾ ਐ ਸੁਰਤ ਕਰਕੇ ਤੂੰ ਆਪਣੇ ਪਰਿਵਾਰ ਵਿੱਚ ਐ ਤੀਜੇ ਨੂੰ ਬਚਨ ਆਖਿਆ ਤੇਰੇ ਘਰ ਇੱਕ ਨਿੱਕਾ ਜਿਹਾ ਬਛੇਰਾ ਤੇ ਤੇਰੇ ਮਨ ਵਿੱਚ ਇੱਕੋ ਹੀ ਖਿਆਲ ਆ ਰਿਹਾ ਕਦੀ ਪਾਣੀ ਵਿੱਚ ਨਾ ਡਿੱਗ ਪਏ ਇੱਕ ਇੱਕ ਦੀ ਅੰਦਰ ਦੀ ਬਿਰਤੀ ਗੁਰੂ ਨਾਨਕ ਸਾਹਿਬ ਨੇ ਦੱਸੀ ਸੀ ਗੱਲ ਕੀ ਸਮਝਾਈ ਗੱਲ ਇਹ ਸਮਝਾਈ ਵੀ ਭਲਿਓ ਰੱਬੀ ਇਬਾਦਤ ਵਿੱਚ ਕੇਵਲ ਤਨ ਲੈ ਕੇ ਨਹੀਂ ਬੈਠਣਾ ਆਪਣਾ ਮਨ ਅੰਤਰ ਆਤਮਾ ਵੀ ਉਸ ਖੁਦਾ ਦੀ ਇਬਾਦਤ ਵਿੱਚ ਜੋੜਨਾ ਹੈ ਸ਼ਬਦ ਦੇ ਅੰਦਰ ਸੁਰਤ ਨੂੰ ਜੋੜਨਾ ਸ਼ਬਦ ਗੁਰ ਪੀੜਾ ਗਹਿਰ ਗੰਭੀਰਾ ਬਿਨ ਸ਼ਬਦ ਜਗ ਬਰਾਨ ਨ ਸ਼ਬਦ ਗੁਰੂ ਸੁਰਤ ਧੁਨ ਚੇਲਾ ਦਾ ਜਿਹੜਾ ਸੁਮੇਲ ਹੈ ਸਤਿਗੁਰੂ ਨੇ ਉੱਚੇ ਸਮਝਾਇਆ ਸੀ ਤੇ ਸਾਰੇ ਕਾਜ਼ੀਆਂ ਨੇ ਹਜ਼ੂਰ ਨੂੰ ਨਮਸ਼ਕਾਰ ਕੀਤੀ ਵੀ ਸਹਿਬਾ ਸਾਨੂੰ ਅੱਜ ਤੌਰ ਤਰੀਕੇ ਦਾ ਪਤਾ ਲੱਗਿਆ ਰੱਬੀ ਇਬਾਦਤ ਕਿਵੇਂ ਕਰਨੀ ਹੈ ਇਹ ਤੁਹਾਨੂੰ ਵੀ ਮੈਂ ਬੇਨਤੀ ਕਰਨ ਲੱਗਿਆ ਤੁਸੀਂ ਅੱਗੇ ਉਹ ਘਰਾਂ ਵਿੱਚ ਬਾਣੀ ਪੜ੍ਹਦੇ ਹੋਗੇ ਜਾਂ ਕਦੇ ਗੁਰੂ ਦਰਬਾਰ ਵਿੱਚ ਆਪਾਂ ਆਉਣੇ ਹੈ ਗੁਰਬਾਣੀ ਦਾ ਪਾਠ ਹੁੰਦਾ ਹੈ ਗੁਰੂ ਘਰਾਂ ਅੰਦਰ ਗੁਰਬਾਣੀ ਦਾ ਕੀਰਤਨ ਹੁੰਦਾ ਹੈ ਸਤਜਾਨ ਨੂੰ ਇਕਾਗਰਤਾ ਅਤ ਲਾਜ਼ਮੀ ਹੈ ਇਹ ਨਹੀਂ ਵੀ ਕੇਵਲ ਆਏ ਸੁਰਤ ਕਿਸੇ ਹੋਰ ਪਾਸੇ ਜਦੋਂ ਵੀ ਅੰਮ੍ਰਿਤ ਬਾਣੀ ਪੜੋ ਜਦੋਂ ਵੀ ਆਪਣੇ ਮੁਖ ਤੋਂ ਗੁਰੂ ਗੁਰੂ ਜਪੋ ਇਕਾਗਰਤਾ ਅਤ ਲਾਜ਼ਮੀ ਰੱਖਿਆ ਕਰੋ